ਰੇਲਵੇ ਲੰਗਰ ਸੇਵਾ ਸਮਿਤੀ ਮਲੋਟ ਅਤੇ ਨਾਰੀ ਚੇਤਨਾ ਮਲੋਟ ਵੱਲੋਂ ਮਲੋਟ ਦੇ ਐਡਵਰਡ ਗੰਜ ਗੈਸਟ ਹਾਊਸ ਮਲੋਟ ਵਿਖੇ 21 ਨਵ ਜੰਮੀਆਂ ਬੱਚੀਆਂ ਦੀ ਲੋਹੜੀ ਮਨਾਈ ਗਈ। ਇਸ ਪ੍ਰੋਗਰਾਮ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ ਨੇ ਸ਼ਮੂਲੀਅਤ ਕੀਤੀ। ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਆਪਣੀ ਪੇਸ਼ਕਾਰੀਆਂ ਪੇਸ਼ ਕੀਤੀਆਂ ਅਤੇ ਦਰਸ਼ਕਾਂ ਨੇ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ। ਇਸ ਤੋਂ ਬਾਅਦ 21 ਨਵ ਜੰਮੀਆਂ ਬੱਚੀਆਂ ਨੂੰ ਗਰਮ ਕੱਪੜੇ, ਮੂੰਗਫਲੀਆਂ ਤੇ ਲੋਈਆਂ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਬਾਅਦ ਦੇ ਵਿੱਚ ਲੋਹੜੀ ਬਾਲ ਕੇ, ਤਿਲ ਪਾ ਕੇ ਰਸਮੀ ਤੌਰ ਤੇ ਲੋਹੜੀ ਮਨਾਈ ਗਈ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਆਪਣੀਆਂ ਪੇਸ਼ਕਾਰੀਆਂ ਪੇਸ਼ ਕੀਤੀਆਂ।
ਸਾਡੇ ਵਿੱਚ ਸਾਡੀਆਂ ਅਜੀਜ਼ ਬੱਚੀਆਂ ਜਿਹੜੀਆਂ ਕਿ ਪੁਲਿਸ ਡਿਪਾਰਟਮੈਂਟ ਨੂੰ ਰਿਪਰੈਜ਼ੈਂਟ ਕਰਦੇ ਹਨ, ਉਹਨਾਂ ਨੂੰ ਇੱਥੇ ਮੈਂ ਜੀ ਆਇਆਂ ਕਹਿੰਦਾ ਹਾਂ ਔਰ ਉਹਨਾਂ ਬੱਚਿਆਂ ਦੀ ਇਹ ਉਦਾਹਰਣ ਹਨ।
ਕਰਵਾਈਆਂ ਜਾਂਦੀਆਂ ਹਨ। ਔਰ ਪਿੱਛੇ ਜਿਹੇ ਆਪ ਜੀ ਨੇ ਦੇਖਿਆ ਹੋਵੇਗਾ ਕਿ ਕੁਝ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੀ ਸ਼ਾਦੀ ਵੀ ਇਹਨਾਂ ਵੱਲੋਂ ਜਿਹੜੀ ਸੀ। ਬਾਬਾ ਬੜਾ ਵੱਡਾ ਸ਼ਬਦ ਹੈ, ਬਾਬਾ ਹਰੇਕ ਬੰਦੇ ਦੇ ਨਾਲ ਲੱਗ ਨਹੀਂ ਸਕਦਾ। ਜਵਾਬ ਹੋ ਗਿਆ ਜੀ।
ਇਹ ਦੋ ਬੱਚੀਆਂ ਹਨ ਔਰ ਦੋਨੋਂ ਹੀ ਡਾਕਟਰ ਹਨ। ਤਾਂ ਅਸੀਂ ਇਹ ਜੇ ਦੇਖਦੇ ਹਾਂ ਕਿ ਪੜ੍ਹ ਲਿਖ ਕੇ ਅਸੀਂ ਆਪਣੇ ਆਪ ਨੂੰ ਨਹੀਂ ਸੁਧਾਰਦੇ।
ਥਾਣਾ ਸਦਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਇੱਥੇ ਇਨਵਾਈਟ ਕੀਤਾ ਗਿਆ। ਪੁਲਿਸ ਨੂੰ ਬਹੁਤ ਘੱਟ ਮੌਕੇ ਮਿਲਦੇ ਨੇ ਕਿ ਜਿੱਥੇ ਅਸੀਂ ਆਪਦੀ ਗੱਲ ਰੱਖ ਸਕਦੇ ਹਾਂ, ਕਿਉਂਕਿ ਲੋਕਾਂ 'ਚ ਡਰ ਹੀ ਇੰਨਾ ਹੈਗਾ, ਪਤਾ ਨਹੀਂ ਕਿਸ ਗੱਲ ਪਿੱਛੇ। ਤੇ ਇੱਥੇ ਪਹੁੰਚੇ ਹੋਇਆਂ ਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਕਿ ਤੁਹਾਡੀ ਜੇ ਕੋਈ ਕੁੜੀਆਂ ਦੀ, ਭੈਣਾਂ ਦੀ ਕੋਈ ਦੁੱਖ ਤਕਲੀਫ ਆ, ਤਾਂ ਜ਼ਰੂਰ ਸਾਨੂੰ ਦੱਸਿਆ ਕਰੋ, ਕਿਉਂਕਿ ਪੁਲਿਸ ਹਮੇਸ਼ਾ ਤਿਆਰ ਹੁੰਦੀ ਹੈ ਕਿ ਅਸੀਂ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰੀਏ। ਕਈ ਭੈਣਾਂ ਡਰ ਕਰਕੇ ਸਾਡੇ ਤੱਕ ਨਹੀਂ ਪਹੁੰਚ ਪਾਉਂਦੀਆਂ, ਉਹਨਾਂ ਲਈ ਹੈਲਪਲਾਈਨ ਨੰਬਰ ਵੀ ਹੈਗੇ ਨੇ, ਤਾਂ ਸਾਡੇ ਤੱਕ ਆਪਣੀ ਗੱਲ ਜ਼ਰੂਰ ਰੱਖਿਆ ਕਰੋ ਤੁਸੀਂ, ਤਾਂ ਕਿ ਅਸੀਂ ਤੁਹਾਡੀ ਹੈਲਪ ਕਰ ਸਕੀਏ। ਤੁਹਾਡੀ ਹੈਲਪ ਲਈ ਅਸੀਂ ਹੈਗੇ ਆ। ਤੇ ਜ਼ਰੂਰ ਇਹੀ ਆ ਕਿ ਲੋਹੜੀ ਨਹੀਂ, ਮਤਲਬ ਹਰ ਇੱਕ ਦਿਨ ਜਦੋਂ ਵੀ ਤੁਹਾਨੂੰ ਲੋੜ ਆ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ, ਸਾਡੇ ਤੱਕ ਆਪਣੀ ਗੱਲ ਜ਼ਰੂਰ ਪਹੁੰਚਾਇਆ ਕਰੋ। ਅਸੀਂ ਤੁਹਾਡੀ ਹਰ ਵਕਤ ਸੇਵਾ ਲਈ ਉੱਥੇ ਮੌਜੂਦ ਹੋਵਾਂਗੇ। ਧੰਨਵਾਦ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਰੇਲਵੇ ਸੇਵਾ ਸਮਿਤੀ, ਸੁਨੀਲ ਕੁਮਾਰ ਜੀ, ਸੁਖਦੇਵ ਸਿੰਘ ਗਿੱਲ ਜੀ ਤੇ ਹੋਰ ਸਾਰੇ ਇਹਨਾਂ ਦੀ ਟੀਮ ਨੇ ਹਰ ਸਾਲ ਧੀਆਂ ਦੀ ਲੋਹੜੀ ਦਾ ਉਪਰਾਲਾ ਜੋ ਕਰਦੇ ਹਨ, ਇਹ ਬਹੁਤ ਵਧਾਈ ਦੇ ਪਾਤਰ ਹਨ। ਸੋ ਭੈਣੋ, ਅੱਜ ਆਪਣੇ ਦੇਸ਼ ਦੀ ਰਾਸ਼ਟਰਪਤੀ ਵੀ ਸਾਡੀ ਭੈਣ ਹੈ। ਦੇਖੋ, ਕਿੰਨੀ ਗਰੀਬੀ ਰੇਖਾ ਚੋਂ ਨਿਕਲ ਕਰਕੇ ਰਾਸ਼ਟਰਪਤੀ ਦੇ ਅਹੁਦੇ ਤਾਈਂ ਪਹੁੰਚਣਾ, ਇਹ ਸਾਡੀਆਂ ਭੈਣਾਂ ਦੇ ਵਿੱਚ ਸ਼ਕਤੀ ਹੈ, ਮਿਹਨਤ ਹੈ ਉਹਨਾਂ ਦੀ, ਜੋ ਕਿ ਅੱਜ ਦੇਸ਼ ਦੀ ਰਾਸ਼ਟਰਪਤੀ ਮਹਿਲਾ ਹੈਗੀ। ਸੋ ਧੀਆਂ ਨੂੰ ਕਦੇ ਵੀ ਕੁੱਖ 'ਚ ਕਤਲ ਨਹੀਂ ਕਰਨਾ ਚਾਹੀਦਾ। ਜੇਕਰ ਕਿਸੇ ਨੂੰ ਕੋਈ ਬੋਝ ਲੱਗਦੀਆਂ ਨੇ, ਉਹਨਾਂ ਨੂੰ ਪੜ੍ਹਾ ਲਿਖਾ ਨਹੀਂ ਸਕਦੇ, ਤੇ ਸਾਡੇ ਵਰਗੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਜਿਹੜੀਆਂ ਧੀਆਂ ਨੂੰ ਪਿਆਰ ਕਰਦੀਆਂ ਨੇ ਤੇ ਆਪਣੀਆਂ ਧੀਆਂ ਸਮਝ ਕੇ ਉਹਨਾਂ ਨੂੰ ਆਪਣੀ ਝੋਲੀ ਵਿੱਚ ਪਵਾ ਲੈਂਦੀਆਂ ਹਨ। ਸੋ ਕਦੇ ਵੀ ਕੋਈ ਮੇਰੀ ਭੈਣ ਇਸ ਤਰ੍ਹਾਂ ਦਾ ਨਾ ਕਰੇ ਕਿ ਉਹਨੂੰ ਆਪਣੇ ਕੁੱਖ ਦੇ ਵਿੱਚ ਕਤਲ ਕਰੇ। ਜੇਕਰ ਬੋਝ ਲੱਗਦੀਆਂ ਹਨ ਵਿਆਹ ਸ਼ਾਦੀ ਦਾ, ਤਾਂ ਉਹ ਵੀ ਸੰਸਥਾਵਾਂ ਬਹੁਤ ਸਾਰੀਆਂ ਹੈਗੀਆਂ ਨੇ, ਵਿਆਹ ਸ਼ਾਦੀਆਂ ਵੀ ਉਹਨਾਂ ਦੇ ਬੱਚਿਆਂ ਦੇ ਕਰਦੇ ਹਨ। ਸੋ ਮੈਂ ਜ਼ਿਆਦਾਤਰ ਸਮਾਂ ਨਹੀਂ ਲੈਂਦਾ। ਮੈਂ ਇੱਥੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਇੱਕ ਨਿਮਾਣੇ ਤੇ ਕਿਰਪਾ ਕੀਤੀ, ਦਾਸ ਨੂੰ ਆਪ ਜੀ ਦੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਇੰਨਾ ਮਾਣ ਸਤਿਕਾਰ ਦਿੱਤਾ। ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਕਹਿਣਾ ਚਾਹੋਗੇ ਜੋ ਅੱਜ ਰੇਲਵੇ ਲੰਗਰ ਸੇਵਾ ਸੰਮਤੀ ਅਤੇ ਨਾਰੀ ਚੇਤਨਾ ਮੰਚ ਮਲੋਟ ਵੱਲੋਂ ਜਿਹੜੀ 21 ਨਵ ਜੰਮੀਆਂ ਕੁੜੀਆਂ ਦੀ, ਧੀਆਂ ਦੀ ਲੋਹੜੀ ਮਨਾਈ ਗਈ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਇੱਥੇ ਆ ਕੇ। ਸਾਨੂੰ ਬਹੁਤ ਵਧੀਆ ਸਾਨੂੰ ਸਿੱਖਿਆ ਵੀ ਮਿਲਦੀ ਹੈ, ਪਰ ਅਸੀਂ ਗਿੱਧੇ ਦੀ ਵੀ ਟੀਮ ਲੈ ਕੇ ਆਏ ਸੀ ਇੱਥੇ। ਸਾਨੂੰ ਸਨਮਾਨ ਵੀ ਕੀਤਾ ਗਿਆ। ਸਾਡੇ ਟੀਚਰ ਰਣਜੀਤ ਮੈਮ, ਸਾਨੂੰ ਬਹੁਤ ਇਹਨਾਂ ਨੇ ਐਪਰੀਸ਼ੀਏਟ ਵੀ ਕੀਤਾ। ਬਹੁਤ ਅੱਛਾ ਇਹਨਾਂ ਨੇ ਸਾਡੇ ਜੀਐਨਡੀ ਪਬਲਿਕ ਸਕੂਲ ਵੱਲੋਂ ਵੀ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਗਿਆ। ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਸਭ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀਐਨਡੀ ਪਬਲਿਕ ਸਕੂਲ ਛਾਪਿਆਂ ਵਾਲੀ ਮਲੋਟ ਦੇ ਵਿਦਿਆਰਥੀ ਹਾਂ। ਸਾਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਅੱਜ ਕੱਲ ਕੁੜੀਆਂ ਵੀ ਮੁੰਡਿਆਂ ਦੇ ਬਰੋਬਰ ਆ ਗਈਆਂ ਨੇ ਤੇ ਸਾਡੇ ਸਮਾਜ ਵਿੱਚ ਬਹੁਤ ਜ਼ਿਆਦਾ ਅੱਗੇ ਤੋਂ ਡਿਵੈਲਪਮੈਂਟ ਹੋ ਚੁੱਕੀ ਆ ਕਿ ਅੱਗੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ ਤੇ ਹੁਣ ਕੁੜੀਆਂ ਦੀ ਮਨਾਈ ਜਾਂਦੀ ਹੈ। ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਅਸੀਂ ਤੁਹਾਡੇ ਸਭ ਦਾ ਧੰਨਵਾਦ।
ਮੈਮ, ਜੋ ਅੱਜ ਰੇਲਵੇ ਲੰਗਰ ਸੇਵਾ ਸੰਮਤੀ ਅਤੇ ਨਾਰੀ ਮੰਚ ਵੱਲੋਂ ਜਿਹੜਾ 21 ਨਵ ਜੰਮੀਆਂ ਬੱਚੀਆਂ ਦੀ ਲੋਹੜੀ ਮਨਾਈ ਗਈ, ਤੁਸੀਂ ਵੀ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਬਹੁਤ ਵੱਡੀ ਖੁਸ਼ੀ ਹੈ ਸਾਨੂੰ ਸਾਰਿਆਂ ਨੂੰ। ਤੇ ਪਹਿਲਾਂ ਮੁੰਡਿਆਂ ਦੀ ਲੋਹੜੀ ਮਨਾਈ ਜਾ ਰਹੀ ਸੀ, ਅੱਜ ਕੁੜੀਆਂ ਦੀ ਮਨਾਈ ਜਾ ਰਹੀ ਹੈ। ਤੇ ਸਾਰਿਆਂ ਨੂੰ ਇਹੀ ਮੈਸੇਜ ਪਹੁੰਚੇਗਾ ਕਿ ਕੁੜੀਆਂ ਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ। ਮੁੰਡੇ ਨਹੀਂ ਬਲਕਿ ਕੁੜੀਆਂ ਵੀ ਸਭ ਤੋਂ ਉੱਪਰ ਹੈ। ਅੱਜ ਕੱਲ੍ਹ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ। ਇਹ ਸਿਰਫ ਆਪਣੇ ਨੂੰ ਸੋਚ ਬਦਲਣ ਦੀ ਕਰਨੀ ਚਾਹੀਦੀ ਹੈ, ਆਪਣੇ ਨੂੰ ਕੋਸ਼ਿਸ਼ ਕਿ ਆਪਾਂ ਆਪਦੇ ਧੀਆਂ ਨੂੰ ਇਹ ਸਿਖਾ ਸਕਦੇ ਹਾਂ ਕਿ ਆਪਾਂ ਦੀਆਂ ਧੀਆਂ ਨੂੰ ਕੋਈ ਨਾ ਕੋਈ ਹੁਨਰ, ਜਿਵੇਂ ਕੁੜੀਆਂ ਨੂੰ ਕਿਸੇ ਕੰਮ ਦਾ, ਸਿਲਾਈ ਦਾ, ਡਾਕਟਰੀ ਦਾ, ਕਿਸੇ ਵੀ ਚੀਜ਼ 'ਚ ਹੁਨਰ ਦੇਣਾ ਚਾਹੀਦਾ ਵੀ ਤਾਂ ਜੋ ਕਿ ਸਮਾਜ ਕੁੜੀਆਂ ਨੂੰ ਨੀਵਾਂ ਨਾ ਸਮਝਣ, ਕਿ ਆਪਾਂ ਕੁੜੀਆਂ ਲਈ ਸਭ ਕੁਝ ਕਰ ਸਕਦੇ ਹਾਂ ਤੇ ਕੁੜੀਆਂ ਦੀ ਹਿੰਮਤ ਬਣ ਸਕਦੇ ਹਾਂ। ਇੱਕ ਮਾਂ ਪਿਓ ਦਾ ਹੀ ਫਰਜ਼ ਹੈ ਕੁੜੀਆਂ ਨੂੰ ਸਮਾਜ ਦੇ ਅੱਗੇ ਲੈ ਕੇ ਆਣਾ। ਦੁਨੀਆ ਇਸ ਵਿੱਚ ਕੁਝ ਨਹੀਂ ਕਰ ਸਕਦੀ। ਜਿਵੇਂ ਜਿਵੇਂ ਚੇਂਜ ਦੇਖੇਗੀ ਦੁਨੀਆ, ਕੁੜੀਆਂ ਅੱਗੇ ਵੱਧ ਰਹੀਆਂ ਹਨ ਤੇ ਸਾਰੀ ਸਮਾਜ ਦੀ ਸੋਚ ਚੇਂਜ।
ਪ੍ਰਧਾਨ ਜੀ, ਜੋ ਅੱਜ ਰੇਲਵੇ ਲੰਗਰ ਸੇਵਾ ਅਤੇ ਨਾਰੀ ਮੰਚ ਵੱਲੋਂ ਜਿਹੜੀ 21 ਨਵ ਬੱਚੀਆਂ ਦੀ ਲੋਹੜੀ ਮਨਾਈ ਗਈ ਹੈ, ਕੀ ਕਹਿਣਾ ਚਾਹੋਗੇ?
ਸਰ, ਮੈਂ ਨਾਰੀ ਚੇਤਨਾ ਮੰਚ ਵੱਲੋਂ ਤੇ ਲੰਗਰ ਰੇਲਵੇ ਸੰਮਤੀ ਵੱਲੋਂ ਜੋ ਸਾਡਾ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਅੱਜ, ਮੈਂ ਤੁਹਾਡੇ ਚੈਨਲ ਰਾਹੀਂ ਇਹ ਸੁਨੇਹਾ ਦੇਣਾ ਚਾਹੂੰਗੀ ਸਰ, ਨਾਰੀ ਚੇਤਨਾ ਮੰਚ ਦੇ ਪ੍ਰਧਾਨ ਹੋਣ ਦੇ ਨਾਤੇ, ਕਿ ਇਹ ਛੋਟਾ ਜਿਹਾ ਉਪਰਾਲਾ ਬੱਚੀਆਂ ਨੂੰ, ਮਤਲਬ ਬੱਚੀਆਂ ਨੂੰ ਜਨਮ ਹੋਊਗਾ, ਉਹ ਪੈਦਾ ਹੋਣਗੀਆਂ, ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਨ ਦੇ ਮਕਸਦ ਨਾਲ ਇੱਕ ਤਰ੍ਹਾਂ ਨਾਲ ਮਤਲਬ ਲੋਹੜੀ ਮਨਾ ਰਹੇ ਹਾਂ, ਜੋ ਕਿ ਲੜਕਿਆਂ ਦੇ ਨਾਲ ਲੜਕੀਆਂ ਦੀ ਵੀ ਮਨਾਉਣੀ ਚਾਹੀਦੀ ਹੈ। ਇਹ ਜੋ ਪਰਿਵਾਰ ਅੱਜ ਆਏ ਆ, ਇਹਨਾਂ ਨੂੰ ਕੁਝ ਨਾ ਕੁਝ ਜ਼ਰੂਰ ਇਹ ਮਤਲਬ ਇਹ ਬੂਸਟ ਅਪ ਹੋਏ ਹੋਣਗੇ ਇਸ ਪ੍ਰੋਗਰਾਮ ਤੋਂ। ਮਤਲਬ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਕਹਿਣਾ ਚਾਹੂੰਗੀ ਕਿ ਜੇ ਬੱਚੀਆਂ ਦੇ ਜਨਮ ਤੋਂ ਬਾਅਦ ਉਹਨਾਂ ਨੂੰ ਸਤਿਕਾਰ ਮਿਲੂਗਾ, ਉਹਨਾਂ ਦੀਆਂ ਮਾਵਾਂ ਨੂੰ ਨਾਲ ਸਤਿਕਾਰ ਮਿਲਿਆ ਹੈ। ਸ਼ਾਇਦ ਭਰੂਣ ਹੱਤਿਆ 'ਚ ਲੜਕੀਆਂ ਨੂੰ ਮਤਲਬ ਜਿਹੜੀਆਂ ਅਨਐਜੂਕੇਟਿਡ ਰਹਿ ਜਾਂਦੀਆਂ ਹੈ, ਅਨਪੜ੍ਹਤਾ 'ਚ, ਸ਼ਾਇਦ ਇਸ ਪ੍ਰੋਗਰਾਮ ਦੇ ਮਤਲਬ ਜ਼ਰੀਏ ਕੁਛ ਨਾ ਕੁਛ ਠੱਲ ਪੈ ਸਕੇ। ਭਰੂਣ ਹੱਤਿਆ, ਬਲਾਤਕਾਰ, ਬਹੁਤ ਸਾਰੇ ਦਹੇਜ ਪ੍ਰਥਾ ਅਜੇ ਵੀ ਧਰਾਤਲ ਤੇ ਦੇਖੋ ਧਰਤੀ ਤੇ, ਮਤਲਬ ਅਸੀਂ ਇੱਕ ਅੰਕੜੇ ਇਕੱਠੇ ਕਰੋ ਤੁਸੀਂ, ਅਜੇ ਵੀ ਔਰਤ ਦਬਾਅ ਹੇਠ ਸ਼ਾਇਦ ਕੁਝ ਨਹੀਂ ਦੱਸ ਰਹੀ, ਨਹੀਂ ਦੱਸ ਰਹੀ, ਪਰ ਬਹੁਤ ਕੁਝ ਕਰਨ ਦੀ ਲੋੜ ਹੈ। ਛੋਟਾ ਜਿਹਾ ਪ੍ਰੋਗਰਾਮ ਆ, ਇਸ ਤੋਂ ਇਲਾਵਾ ਅਸੀਂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀਆਂ ਦੋ ਨਾਮਵਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਰੇਲਵੇ ਲੰਗਰ ਸੇਵਾ ਸੰਮਤੀ ਰਜਿਸਟਰਡ ਮਲੋਟ ਅਤੇ ਨਾਰੀ ਚੇਤਨਾ ਮੰਚ ਰਜਿਸਟਰਡ ਮਲੋਟ ਵੱਲੋਂ ਅੱਜ ਲੋੜਵੰਦ ਪਰਿਵਾਰਾਂ ਦੀਆਂ 21 ਨਵ ਜੰਮੀਆਂ ਬੱਚਿਆਂ ਦੀ ਲੋਹੜੀ ਜਿਹੜੀ ਹੈ, ਉਹ ਝਾਮ ਗੈਸਟ ਹਾਊਸ ਮਲੋਟ ਵਿਖੇ ਮਨਾਈ ਗਈ ਹੈ। ਅੱਜ ਇਹਨਾਂ ਬੱਚਿਆਂ ਵਾਸਤੇ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਲੋਈਆਂ ਦਿੱਤੀਆਂ ਗਈਆਂ ਹਨ, ਕੱਪੜੇ ਦਿੱਤੇ ਗਏ ਹਨ ਔਰ ਰਿਉੜੀਆਂ ਤੇ ਮੂੰਗਫਲੀਆਂ ਦੇ ਕੇ ਇਹਨਾਂ ਬੱਚਿਆਂ ਦਾ ਮਾਣ ਸਨਮਾਨ ਜਿਹੜਾ ਹੈ ਉਹ ਕੀਤਾ ਗਿਆ ਹੈ। ਔਰ ਇਹ ਜਿਹੜੀਆਂ ਜਿੱਥੇ ਅੱਜ ਅਸੀਂ ਲੜਕੀਆਂ ਦੀ ਲੋਹੜੀ ਮਨਾਉਂਦੇ ਹਾਂ, ਉੱਥੇ ਸਾਡਾ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਦਾ, ਪੰਜਾਬ ਸਰਕਾਰ ਦਾ ਔਰ ਜ਼ਿਲ੍ਹਾ ਪ੍ਰਸ਼ਾਸਨ ਦਾ ਇਹ ਉਪਰਾਲਾ ਹੈ ਕਿ ਵੱਧ ਤੋਂ ਵੱਧ ਬੱਚੀਆਂ ਦੀ ਵੀ ਜਿਹੜੀ ਲੋਹੜੀ ਹੈ ਉਹ ਮਨਾਈ ਜਾਵੇ, ਕਿਉਂਕਿ ਜੋ ਪੰਜਾਬ ਸਰਕਾਰ ਵੱਲੋਂ ਨਾਅਰਾ ਦਿੱਤਾ ਹੋਇਆ ਹੈ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦਾ ਉਦੇਸ਼ ਜਿਹੜਾ ਹੈ ਉਹ ਪੂਰਾ ਹੋ ਸਕੇ। ਜੋ ਅੱਜ ਸਾਡੇ ਪੰਜਾਬ ਦੇ ਵਿੱਚ 918 ਲੜਕੀਆਂ ਹਨ ਅੱਜ ਦੇ ਸਮੇਂ ਦੇ ਵਿੱਚ, ਤੇ ਅਸੀਂ ਅੱਜ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੜਕੇ ਤੇ ਲੜਕੀਆਂ ਜਿਹੜੇ ਨੇ ਉਹ ਬਰਾਬਰ ਹੋਣ, ਤਾਂ ਜੋ ਇਹ ਸਾਰਾ ਵਧੀਆ ਸਮਾਜ ਦੀ ਸਿਰਜਣਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।